ਬ੍ਰੇਕ ਤੋਂ ਬਾਅਦ ਮੁੜ ਤੋਂ ਹਾਜ਼ਰ ਹਾਂ। ਰੁਖ ਕਰਾਂਗੇ ਵੱਡੀ ਖਬਰ ਦਾ। ਚੰਡੀਗੜ੍ਹ ਜ਼ਿਲ੍ਹਾ ਅਦਾਲਤ ਵਿੱਚ ਬੰਬ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ। ਪੁਲਿਸ ਫੋਰਸ ਤਾਇਨਾਤ ਕਰ ਦਿੱਤਾ ਗਿਆ ਮੌਕੇ ਤੇ ਤੇ ਜੋ ਜ਼ਿਲ੍ਹਾ ਅਦਾਲਤ ਦੀ ਬਿਲਡਿੰਗ ਹੈ ਉਸ ਨੂੰ ਖਾਲੀ ਕਰਵਾਇਆ ਗਿਆ। ਪੁਲਿਸ ਨੇ ਲੋਕਾਂ ਨੂੰ ਕੋਰਟ ਕੰਪਲੈਕਸ ਤੋਂ ਬਾਹਰ ਕੱਢ ਲਿਆ। ਇਸ ਤੋਂ ਇਲਾਵਾ ਵਕੀਲ ਜੋ ਨੇ, ਜੱਜ ਜੋ ਨੇ, ਉਹ ਵੀ ਕੋਰਟ ਤੋਂ ਬਾਹਰ ਕੱਢ ਲਏ ਗਏ ਨੇ। ਇੱਥੇ ਇਹ ਦੱਸ ਲੈ ਦੱਸ ਦਈਏ ਕਿ ਜੋ ਛੱਬੀ ਜਨਵਰੀ ਹੈ, ਹਾਲ ਹੀ ਵਿੱਚ ਛੱਬੀ ਜਨਵਰੀ ਯਾਨੀ ਕਿ ਗਣਤੰਤਰ ਦਿਹਾੜਾ ਆਉਣ ਵਾਲਾ ਹੈ, ਉਸ ਨੂੰ ਲੈ ਕੇ ਸੁਰੱਖਿਆ ਦੇ ਕਰੜੇ ਇੰਤਜ਼ਾਮ ਹਰ ਪਾਸੇ ਹੀ ਨਜ਼ਰ ਆਉਂਦੇ ਤੇ Chandigarh police ਇੱਥੇ ਕੋਈ ਲਾਪਰਵਾਹੀ ਵੀ ਨਹੀਂ ਵਰਤਣਾ ਚਾਹੁੰਦੀ। ਪੰਜਾਬ ਵਿੱਚ ਲਗਾਤਾਰ ਜਿਸ ਤਰ੍ਹਾਂ ਦੇ ਨਾਲ ਅਪਰਾਧਿਕ ਵਾਰਦਾਤਾਂ ਵੱਧ ਰਹੀਆਂ ਨੇ, ਉਸ ਦੇ ਮੱਦੇਨਜ਼ਰ ਜੋ ਹੈ ਚੰਡੀਗੜ੍ਹ ਵਿੱਚ ਵੀ ਸੁਰੱਖਿਆ ਵਧਾਈ ਗਈ ਹੈ ਤੇ ਇਹ ਤਸਵੀਰਾਂ ਵੇਖੀਆਂ ਜਾ ਸਕਦੀਆਂ ਨੇ। ਜੱਜਿਸ ਨੂੰ ਇੱਥੋਂ ਬਾਹਰ ਕੱਢਿਆ ਜਾ ਰਿਹਾ ਹੈ। PTC News ਦੇ ਕੋਲ ਇਹ ਐਕਸਕਲੂਸਿਵ ਤਸਵੀਰਾਂ ਤੇ ਸੈਕਟਰ ਤਰਤਾਲੀ ਚੰਡੀਗੜ੍ਹ ਜ਼ਿਲ੍ਹਾ ਅਦਾਲਤ ਦੀਆਂ ਇਹ ਤਸਵੀਰਾਂ ਤੁਸੀਂ ਵੇਖ ਰਹੇ ਹੋ, ਜਿੱਥੇ ਬੰਬ ਜੋ ਹੈ ਇੱਥੇ ਹੈ, ਇਹ ਸੂਚਨਾ ਇੱਥੇ ਜਾਰੀ ਕੀਤੀ ਗਈ ਸੀ। ਸਾਡੇ ਸਹਿਯੋਗੀ ਦਲਜੀਤ ਜੁੜੇ ਹੋਏ ਨੇ ਸਾਡੇ ਨਾਲ। ਦਲਜੀਤ, ਇਸ ਸਮੇਂ ਕਿਸ ਤਰ੍ਹਾਂ ਦੀਆਂ ਤਸਵੀਰਾਂ ਕੋਰਟ ਕੰਪਲੈਕਸ ਤੋਂ ਸਾਹਮਣੇ ਆ ਰਹੀਆਂ ਨੇ? ਜੀ
ਅ, ਬਿਲਕੁਲ ਦੇਖੋ, ਅੱਜ Chandigarh police ਨੂੰ ਇੱਕ ਕੰਟਰੋਲ ਰੂਮ ਦੇ ਉੱਪਰ ਸੂਚਨਾ ਮਿਲੀ ਸੀ ਕਿ ਚੰਡੀਗੜ੍ਹ ਦੀ ਜਿਹੜੀ ਜ਼ਿਲ੍ਹਾ ਅਦਾਲਤ ਹੈ ਉਹਦੇ ਵਿੱਚ ਅ, ਬੰਬ ਹੈਗਾ। ਉਸ ਸੂਚਨਾ ਤੋਂ ਬਾਅਦ ਜਿਹੜਾ ਹੈਗਾ Chandigarh police ਵੱਲੋਂ ਜਿਹੜਾ ਹੈਗਾ ਪੂਰਾ ਕੋਰਟ ਕੰਪਲੈਕਸ ਜਿਹੜਾ ਹੈਗਾ ਖਾਲੀ ਕਰਾਇਆ ਗਿਆ। ਤੁਸੀਂ ਤਸਵੀਰਾਂ ਇਹ ਦੇਖ ਸਕਦੇ ਹੋ ਅਪਡੇਟ, ਜਿੱਥੇ ਕਿ ਅ, ਜਿਹੜੇ ਪੂਰੇ ਕੋਰਟ ਕੰਪਲੈਕਸ ਨੂੰ ਜਿਹੜਾ ਖਾਲੀ ਕਰਵਾਇਆ ਗਿਆ ਤੇ ਬਾਹਰ ਅ, ਜਿਹੜਾ ਹੈਗਾ ਅ, ਪੁਲਿਸ ਅ, ਲੱਗੀ ਹੋਈ ਹੈ ਤੇ ਸੀਲ ਜਿਹੜਾ ਹੈਗਾ ਏਰੀਆ ਕਰ ਦਿੱਤਾ ਗਿਆ ਹੈਗਾ। ਜਿਹੜੇ ਵਕੀਲ ਸੀਗੇ ਸਾਰੇ ਉਹਨਾਂ ਨੂੰ ਜਿਹੜਾ ਹੈਗਾ ਬਾਹਰ ਕੱਢ ਦਿੱਤਾ ਗਿਆ। ਜੱਜ ਸਾਹਿਬਾਨ ਸੀਗੇ ਜਿਹੜੇ ਉਹ ਵੀ ਅ, ਜਿਹੜੇ ਕਿ ਕੋਰਟ ਕੰਪਲੈਕਸ ਤੋਂ ਬਾਹਰ ਕੱਢ ਦਿੱਤੇ ਗਏ ਨੇ। ਇੱਥੇ ਤੱਕ ਕਿ ਜਿਹੜੇ ਕਿ ਅ, ਆਮ ਲੋਕ ਵੀ, ਕਿਉਂਕਿ ਅੱਜ ਆਮ ਲੋਕਾਂ ਦੀ ਤਰ੍ਹਾਂ ਜਿਹੜੇ ਕੇਸ ਵੀ ਜਿਹੜੇ ਇੱਥੇ ਚੱਲ ਰਹੇ ਸੀਗੇ ਤੇ ਉਹਨਾਂ ਨੂੰ ਵੀ ਜਿਹੜਾ ਹੈਗਾ ਬਾਹਰ ਕੱਢਿਆ ਗਿਆ ਹੈਗਾ। ਦੱਸ ਦਈਏ ਕਿ ਸੂਚਨਾ ਇਹ ਮਿਲੀ ਸੀਗੀ ਕਿ ਅ, ਕਿ ਹਰਿਆਣਾ ਕੰਟਰੋਲ ਰੂਮ ਤੋਂ ਉੱਪਰ ਸੂਚਨਾ ਮਿਲੀ ਸੀ ਕਿ ਇੱਥੇ ਜਿਹੜਾ ਹੈਗਾ ਬੰਬ ਅ, ਹੈਗਾ, ਤਾਂ ਉਹ ਤੋਂ ਬਾਅਦ ਤੁਰੰਤ ਪੁਲਿਸ ਜਿਹੜੀ ਕਿ ਐਕਸ਼ਨ ਦੇ ਵਿੱਚ ਆਈ। ਐਕਸ਼ਨ ਤੋਂ ਬਾਅਦ ਜਿੰਨੇ ਵੀ ਅ, ਸੀਗੇ, ਚਾਹੇ ਅ, ਵਕੀਲ ਭਾਈਚਾਰਾ ਹੋਵੇ, ਚਾਹੇ ਅ, ਆਮ ਪਬਲਿਕ ਹੋਵੇ, ਉਹਨਾਂ ਨੂੰ ਸਾਰਿਆਂ ਨੂੰ ਜਿਹੜਾ ਹੈਗਾ ਸੇਫਲੀ ਜਿਹੜਾ ਹੈਗਾ ਬਾਹਰ ਕੱਢਿਆ ਗਿਆ ਤੇ ਨਾਲ ਨਾਲ ਜਿਹੜੀ ਪਾਰਕਿੰਗ ਹੈ ਏਰੀਆ ਉਹ ਵੀ ਖਾਲੀ ਕਰਾਇਆ ਗਿਆ ਹੈਗਾ। ਆਪਾਂ ਗੱਲ ਕਰ ਇਹ ਦੱਸੋ ਜੀ, ਅੱਜ ਬੰਬ ਦੀ ਅਫਵਾਹ ਆਈ ਕਿ ਅ, ਇਹ ਕਿਸ ਤਰ੍ਹਾਂ ਦਾ ਮਾਹੌਲ ਇੱਥੇ ਦੇਖਣ ਨੂੰ ਮਿਲ ਰਿਹਾ?
ਦੇਖੋ, ਸਵੇਰੇ ਡੀਏ ਆਫਿਸ ਦੇ ਵਿੱਚ, ਡਿਸਟ੍ਰਿਕਟ ਅਟਾਰਨੀ ਦੇ ਆਫਿਸ 'ਚ ਕੋਈ ਕਾਲ ਆਈ ਹੈ ਕਿ ਇਹਦੇ Bomb ਪਲਾਂਟ ਕੀਤਾ ਹੋਇਆ ਤੇ ਡੇਢ ਘੰਟਾ ਹੋ ਗਿਆ ਤੇ ਉਸ ਤੋਂ ਬਾਅਦ ਪੁਲਿਸ ਨੇ ਸਾਰੇ ਐਡਵੋਕੇਟਸ ਨੂੰ, ਕਲਾਇੰਟਸ ਨੂੰ, ਸਾਰਿਆਂ ਨੂੰ ਇੱਥੋਂ ਇਵੈਕੂਏਟ ਕੀਤਾ ਤੇ ਹੁਣ ਬਿਲਡਿੰਗ ਦੀ ਸਰਚਿੰਗ ਚੱਲ ਰਹੀ ਹੈ।
ਬਿਲਡਿੰਗ ਦੀ ਸਰਚਿੰਗ ਚੱਲ ਰਹੀ ਹੈ। ਅ, ਪਹਿਲਾਂ ਤਾਂ ਇਹ ਅੰਦਾਜ਼ਾ ਲਗਾਇਆ ਜਾ ਰਿਹਾ ਸੀ ਕਿ ਮੌਕ ਡਰਿਲ ਹੋ ਸਕਦੀ ਹੈਗੀ, ਪਰ ਹੁਣ ਇਹ ਹੈ ਵੀ ਕੰਟਰੋਲ ਹਰਿਆਣਾ ਕੰਟਰੋਲ ਰੂਮ ਦੇ ਉੱਪਰ ਇਹ ਸੂਚਨਾ ਮਿਲੀ ਕਿ ਬੰਬ ਹੈਗਾ ਇੱਥੇ। ਕੀ ਲੱਗਦਾ ਜਾਂ ਕਿਸੇ ਦੀ ਸ਼ਰਾਰਤ ਵੀ ਹੋ ਸਕਦੀ ਹੈ ਜੀ?
ਨਾ, ਸ਼ਰਾਰਤ ਹੋ ਸਕਦੀ ਹੈ ਕਿਸੇ ਨਾ ਕਿਸੇ ਦੀ ਤੇ ਬੰਬ ਦੀ ਕੁਝ ਕਹਿ ਨਹੀਂ ਸਕਦੇ ਇਹਦੇ ਬਾਰੇ ਕਿ ਰਿਐਲਿਟੀ ਹੈ ਕਿਆ ਹੈ, ਕਿਉਂਕਿ ਇੱਥੇ ਵੀ ਹੈ, ਹਾਈ ਕੋਰਟ ਦੇ ਵਿੱਚ ਵੀ ਹੈ, ਪੰਚਕੂਲਾ ਕੋਰਟ ਦੇ ਵਿੱਚ ਵੀ ਹੋ ਚੁੱਕਿਆ। ਇਹ ਸਾਰੀਆਂ ਕੋਰਟਸ ਨੂੰ ਬੰਦ ਕਰ ਦਿੱਤਾ ਗਿਆ, ਕੋਈ ਅੰਦਰ ਜਾ ਨਹੀਂ ਸਕਦਾ, ਕੋਈ ਆ ਨਹੀਂ ਸਕਦਾ।
ਨਹੀਂ, ਨਾਇਬ ਨੇ ਦੱਸਿਆ ਵੀ ਅਠਾਰਾਂ ਨੰਬਰ ਕੋਰਟ ਦੇ ਬਾਹਰ ਇੱਕ ਰੈੱਡ ਕਲਰ ਦਾ ਡੱਬਾ ਮਿਲਿਆ।
ਤੇ ਹਾਂ,
ਜੀ ਜੀ
ਦਲਜੀਤ
ਅਠਾਰਾਂ ਨੰਬਰ ਕੋਰਟ ਦੇ ਬਾਹਰ ਇੱਕ ਰੈੱਡ ਕਲਰ ਦਾ ਡੱਬਾ ਮਿਲਿਆ, ਇੱਕ ਨਾਇਬ ਕੋਰਟ ਨੇ ਹੁਣੇ ਦੱਸਿਆ ਮੈਨੂੰ।
ਜੀ ਜੀ
ਹਾਂ,
ਨਹੀਂ, ਇਹ ਇਹ ਲੱਗਦਾ ਕਿ ਵੀ ਅੱਜ ਛੱਬੀ ਜਨਵਰੀ ਦਾ ਵੀ ਹੈਗਾ ਤਿਉਹਾਰ, ਉਹਨੂੰ ਲੈ ਕੇ ਵੀ ਇਸ ਤਰ੍ਹਾਂ ਕੋਈ
ਦਲਜੀਤ, ਕੀ ਮੌਕੇ ਤੇ ਬੰਬ ਨਿਰੋਧਕ ਦਸਤਾ, ਡੌਗ
ਮੌਕ ਡਰਿਲ ਦਾ ਵੀ ਹੋ
ਸ਼ਰਾਰਤ ਕਰਨ?
ਸਕੁਐਡ ਜਾਂ ਫਿਰ
ਸਕਦਾ, ਪਰ ਅਸੀਂ ਪਤਾ ਕਰਿਆ ਜਿੰਨਾ ਕਿ ਵੀ ਮੌਕ ਡਰਿਲ ਦਾ, ਉਹ ਕਹਿ ਰਹੇ ਵੀ ਮੌਕ ਡਰਿਲ ਨਹੀਂ ਹੈ, ਇਹ ਨਹੀਂ ਹੈ, ਨਹੀਂ ਹੈ।
ਮੌਕ ਡਰਿਲ ਨਹੀਂ ਹੈ, ਮੌਕ ਡਰਿਲ ਨਹੀਂ ਹੈ, ਮੌਕ ਡਰਿਲ ਨਹੀਂ
ਮੌਕ ਡਰਿਲ ਦਾ ਤਾਂ ਨਹੀਂ
ਨਾ, ਮੌਕ ਡਰਿਲ ਦਾ ਨਹੀਂ ਕਹਿ ਰਹੇ ਹੋ, ਕਹਿੰਦੇ ਵੀ ਕੋਈ ਮੌਕ ਡਰਿਲ ਨਹੀਂ ਹੈ।
ਨਹੀਂ ਨਹੀਂ, ਇਹ ਮੌਕ ਡਰਿਲ ਨਹੀਂ ਸੀਗੀ। ਮੌਕ ਡਰਿਲ ਹਰਿਆਣਾ ਦਾ ਜਿਹੜਾ ਕੰਟਰੋਲ ਰੂਮ ਸੀਗਾ, ਉੱਥੇ ਸੂਚਨਾ ਜਿਹੜੀ ਕਿ ਦਿੱਤੀ ਗਈ ਹੈ।
ਜੀ
ਉਹ ਤੋਂ ਬਾਅਦ ਚੰਡੀਗੜ੍ਹ ਜਿਹੜੀ ਹੈਗੀ ਸੂਚਨਾ Chandigarh police ਨੂੰ ਦਿੱਤੀ ਗਈ ਹੈ, ਜਿਸ ਤੋਂ ਬਾਅਦ ਜਿਹੜਾ ਕੋਰਟ ਕੰਪਲੈਕਸ ਜਿਹੜਾ ਖਾਲੀ ਕਰਾਇਆ ਗਿਆ। ਤੁਸੀਂ ਮੈਂ ਤੁਹਾਨੂੰ ਫੇਰ ਲੈ ਕੇ ਚੱਲਦਾ, ਤੁਸੀਂ ਦੇਖ ਸਕਦੇ ਹੋ ਤਸਵੀਰਾਂ। ਹਜੇ ਵੀ ਜਿਹੜੇ ਕੁਝ ਵਕੀਲਾਂ ਦੇ ਚੈਂਬਰ ਸੀਗੇ, ਉਹਨਾਂ ਦੇ ਵਿੱਚ ਉਹਨਾਂ ਨੂੰ ਬਾਹਰ ਕੱਢਿਆ ਜਾ ਰਿਹਾ। ਖਾਸ ਕਰਕੇ ਜਿਹੜੀ ਕਿ ਇੱਕ ਏਰੀਆ ਜਿਹੜਾ ਹੈਗਾ ਇੱਥੇ ਪਾਰਕਿੰਗ ਦਾ ਏਰੀਆ ਵੀ ਹੈਗਾ, ਪਾਰਕਿੰਗ ਵੀ ਜਿਹੜੀ ਖਾਲੀ ਕਰਾਈ ਗਈ ਹੈ। ਪੁਲਿਸ ਵੱਲੋਂ ਇਹ ਵੀ ਅਪੀਲ ਕੀਤੀ ਜਾ ਰਹੀ ਹੈ ਕਿ ਜਿਹੜੀਆਂ ਆਪਣੀਆਂ ਆਪਣੀਆਂ ਗੱਡੀਆਂ ਗੀਆਂ, ਉਹਨਾਂ ਨੂੰ ਆਇਡੈਂਟੀਫਾਈ ਜਿਹੜਾ ਜਿਹੜਾ ਕੀਤਾ ਜਾਏ। ਆ ਤੁਸੀਂ ਦੇਖ ਸਕਦੇ ਹੋ ਹਜੇ ਵੀ ਜਿਹੜੀ ਕਿ ਪਬਲਿਕ ਜਿਹੜੀ ਕਿ ਉਹਨੂੰ ਵੀ ਹਜੇ ਬਾਹਰ ਜਿਹੜਾ ਹੈਗਾ ਕੱਢਿਆ ਜਾ ਰਿਹਾ ਕੋਰਟ ਕੰਪਲੈਕਸ ਤੋਂ।
ਦਲਜੀਤ, ਕੀ ਮੌਕੇ ਤੇ ਬੰਬ ਨਿਰੋਧਕ ਦਸਤਾ ਜਾਂ ਫਿਰ ਡੌਗ ਸਕੁਐਡ ਜੋ ਹੈ, ਇਸ ਤੋਂ ਇਲਾਵਾ ਜੋ ਕਮਾਂਡਿੰਗ ਹੁੰਦੇ ਨੇ, ਕਮਾਂਡਿੰਗ ਆਫੀਸਰਸ, ਉਹ ਪਹੁੰਚੇ ਨੇ? ਰਿਜ਼ਰਵ ਫੋਰਸਿਸ ਦੇ ਕੁਝ ਜੋ ਸੁਰੱਖਿਆ ਕਰਮੀ ਨੇ ਪਹੁੰਚੇ ਨੇ ਮੌਕੇ ਤੇ ਇਸ ਸਮੇਂ ਤੱਕ?
ਦੇਖੋ ਬਿਲਕੁਲ ਜੋ ਕੋਰਟ ਕੰਪਲੈਕਸ ਆ ਉਹਦੇ ਵਿੱਚ ਸਰਚਿੰਗ ਜਿਹੜੀ ਅੰਦਰ ਚੱਲ ਰਹੀ ਹੈਗੀ। Bomb ਵਿਰੋਧਕ ਜਿਹੜਾ ਦਸਤਾ ਹੈਗਾ ਉਹ ਪਹੁੰਚਿਆ ਹੋਇਆ ਹੈਗਾ ਤੇ ਇਹ ਤੋਂ ਇਲਾਵਾ ਜਿਹੜੀ ਜਿਹੜੀਆਂ ਅਲੱਗ-ਅਲੱਗ ਟੀਮਾਂ ਨੇ ਉਹ ਇੱਥੇ ਪਹੁੰਚ ਕੇ ਕੋਰਟ ਦੇ ਅੰਦਰ ਜਿਹੜੀਆਂ ਗੀਆਂ ਸਰਚ ਕਰ ਰਹੀਆਂ ਨੇ ਤੇ ਨਾਲ ਨਾਲ ਪਾਰਕਿੰਗ ਦੇ ਵਿੱਚ ਵੀ ਜਿਹੜੀ ਕਿ ਸਰਚਿੰਗ ਕੀਤੀ ਜਾ ਰਹੀ ਤੇ ਆਮ ਲੋਕਾਂ ਨੂੰ ਵੀ ਜਿਹੜੀ ਅਪੀਲ ਕੀਤੀ ਜਾ ਰਹੀ ਹੈ ਕਿ ਆਪਣੀਆਂ ਆਪਣੀਆਂ ਗੱਡੀਆਂ ਜਿਹੜੀਆਂ ਆਇਡੈਂਟੀਫਾਈ ਕਰੋ ਜਾਂ ਕੋਈ ਵਸਤੂ ਹੋਈ ਨਜ਼ਰ ਆਉਂਦੀ ਹੈ ਉਹਦੀ ਸੂਚਨਾ ਜਿਹੜੀ ਕਿ ਪੁਲਿਸ ਨੂੰ ਦਿਓ। ਹਾਲਾਂਕਿ ਹੁਣ ਜਿਹੜੇ ਕਿ ਕੁਝ ਵਕੀਲ ਜਿਹੜੇ ਭਾਈ ਸਾਹਿਬ ਉਹਨਾਂ ਨੇ ਇਹ ਵੀ ਕਹਿਣਾ ਕਿ ਕੋਈ ਲਾਲ ਰੰਗ ਦਾ ਕੋਈ ਟਿਫਨ ਜਿਹੜਾ ਹੈਗਾ ਮਿਲਿਆ, ਪਰ ਹਜੇ ਦੀ ਕੋਈ ਪੁਸ਼ਟੀ ਜਿਹੜੇ ਕਿ ਕੋਈ ਨਹੀਂ ਕਰ ਰਿਹਾ ਹੈਗਾ ਕੀ ਹੈਗਾ। ਪਰ ਇੱਥੇ ਜਿਹੜੀ ਸਥਿਤੀ ਜਿਹੜੀ ਹੈਗੀ ਜ਼ਰੂਰ ਤਣਾਅਪੂਰਨ ਬਣੀ ਹੋਈ ਹੈ। ਪਹਿਲਾਂ ਜਿਵੇਂ ਕਿ ਦੱਸਿਆ ਜਾ ਰਿਹਾ ਸੀ ਕਿ ਮੌਕ ਡਰਿਲ ਹੋ ਸਕਦੀ ਹੈ, ਲੇਕਿਨ ਇਹ ਕੋਈ ਮੌਕ ਡਰਿਲ ਨਹੀਂ ਹੈ। ਇਹਦੀ ਜਿਹੜੀ ਸੂਚਨਾ ਹੈ ਕੰਟਰੋਲ ਰੂਮ ਦੇ ਉੱਪਰ ਜਿਹੜੀ ਕਿ Bomb ਦੀ ਸੂਚਨਾ ਮਿਲਣ ਤੋਂ ਬਾਅਦ ਹੀ ਜਿਹੜਾ ਹੈਗਾ ਤੁਰੰਤ Chandigarh police ਜਿਹੜੀ ਐਕਸ਼ਨ ਦੇ ਵਿੱਚ ਆਈ ਹੈ। ਕਿਸ ਤਰ੍ਹਾਂ ਦਾ ਅੰਦਰ ਕੁਝ ਮਿਲਿਆ? ਤੁਸੀਂ ਅੰਦਰੋਂ ਆ ਰਹੇ ਜੀ?
ਨਹੀਂ ਜੀ, ਅੰਦਰੋਂ ਹਲੇ ਕੁਝ ਵੀ ਨਹੀਂ ਮਿਲਿਆ ਜੀ ਇੱਦਾਂ ਦਾ। ਮੈਂ ਅੰਦਰੋਂ ਹੀ ਆ ਰਿਹਾ ਜੀ, ਹਲੇ ਸਾਰਾ ਕੁਛ ਠੀਕ ਹੈ ਜੀ। ਹਲੇ ਹੁਣ ਸਾਰੇ ਬਾਹਰ ਆ ਗਏ ਜੀ, ਇਸ ਤੋਂ ਬਾਅਦ ਸਰਚ ਆਪਰੇਸ਼ਨ ਚੱਲੂਗਾ ਜੀ ਅੰਦਰ Bomb ਲੱਭਣ ਵਾਸਤੇ, ਫਿਰ ਦੇਖਦੇ ਹਾਂ ਜੀ ਕੁਛ ਮਿਲਦਾ ਕਿ ਨਹੀਂ।
ਸਾਰੇ ਜੱਜ ਸਾਹਿਬਾਨ ਸਾਰੇ ਜਾ ਚੁੱਕੇ,
ਸਾਰੇ ਬਾਹਰ ਆ ਚੁੱਕੇ ਆ ਜੀ, ਹੁਣ ਸਾਰੀ ਕੋਰਟ ਬਿਲਕੁਲ ਖਾਲੀ ਹੈ ਜੀ।
ਸਾਰੇ ਜਿਹੜੇ ਕੋਰਟ ਜਿਹੜੇ ਜਿਹੜੇ ਸਾਰੇ ਖਾਲੀ ਹੈਗੇ, ਸਾਰੀ ਆਮ ਜਨਤਾ ਵੀ ਜਿਹੜੀ ਹੈਗੀ ਉਹ ਬਾਹਰ ਆ ਚੁੱਕੀ ਹੈ ਤੇ ਪੁਲਿਸ ਵੱਲੋਂ ਜਿਹੜਾ ਹੈਗਾ ਸਰਚ ਆਪਰੇਸ਼ਨ ਜਿਹੜਾ ਹੈਗਾ ਚੱਲਦਾ ਪਿਆ ਹੈਗਾ।
ਦਲਜੀਤ, ਫਿਰ ਇਸ ਸਮੇਂ ਜੋ ਕੋਰਟ ਕੰਪਲੈਕਸ ਹੈ ਉਸ ਦੇ ਅੰਦਰ ਕੌਣ-ਕੌਣ ਮੌਜੂਦ ਹੈ? ਇੱਥੇ ਅਸੀਂ ਤਸਵੀਰਾਂ ਵਿੱਚ ਵੇਖ ਪਾ ਰਹੇ ਹਾਂ ਕਿ ਹਾਲੇ ਵੀ ਕੁਝ ਲੋਕ ਬਾਹਰ ਨਿਕਲ ਰਹੇ ਨੇ।
ਆ ਦੇਖੋ ਬਿਲਕੁਲ ਇਹ ਜਿਹੜੀਆਂ ਤੁਸੀਂ ਤਸਵੀਰਾਂ ਦੇਖ ਰਹੇ ਹੋ, ਇਹਦੇ ਨਾਲ ਨਾਲ ਕੋਰਟ ਦੇ ਕੰਪਲੈਕਸ ਦੇ ਨਾਲ ਕੁਝ ਵਕੀਲਾਂ ਦੇ ਜਿਹੜੇ ਚੈਂਬਰ ਹੈਗੇ, ਉਹ ਚੈਂਬਰਾਂ ਨੂੰ ਵੀ ਜਿਹੜਾ ਹੈਗਾ ਖਾਲੀ ਕਰਾਇਆ ਜਾ ਰਿਹਾ। ਉਹ ਚੈਂਬਰਾਂ ਦੇ ਵਿੱਚੋਂ ਜਿਹੜੇ ਕਿ ਵਕੀਲ ਜਿਹੜੇ ਉਹ ਬਾਹਰ ਆ ਰਹੇ ਨੇ। ਇਹਦੇ ਨਾਲ ਕੋਰਟ ਦੇ ਵਿੱਚ ਜੇ ਗੱਲ ਕਰੀਏ, ਕੋਰਟ ਕੰਪਲੈਕਸ ਦੇ ਵਿੱਚ ਹਜੇ ਕੋਈ ਵੀ ਨਹੀਂ ਹੈ, ਫਿਰ ਸਿਰਫ ਜਿਹੜੀ ਪੁਲਿਸ ਜਿਹੜੀ ਹੈਗੀ ਉਹ ਸਰਚ ਕਰ ਰਹੀ ਹੈ। ਪੁਲਿਸ ਨੇ ਜਿਹੜਾ ਹੈਗਾ ਆਪਣੇ ਹੈਂਡਓਵਰ ਜਿਹੜਾ ਕੋਰਟ ਨੂੰ ਲੈ ਲਿਆ ਹੈਗਾ ਤੇ ਇਹ ਤੋਂ ਬਾਅਦ ਹੁਣ ਕੀ ਨਿਕਲ ਕੇ ਸਾਹਮਣੇ ਆਉਂਦਾ ਇਹ ਜਾਂਚ ਕਰਨ ਦੇ। ਦੱਸ ਦਈਏ ਫਿਰ ਕਿ ਇਹ ਕੋਈ ਮੌਕ ਡਰਿਲ ਨਹੀਂ ਹੈ। ਇੱਥੇ Bomb ਦੀ ਜਿਹੜੀ ਸੂਚਨਾ ਹੈਗੀ ਹਰਿਆਣਾ ਦੇ ਕੰਟਰੋਲ ਰੂਮ ਦੇ ਉੱਪਰ ਆਈ। ਹਰਿਆਣਾ ਕੰਟਰੋਲ ਰੂਮ ਤੋਂ ਬਾਅਦ Chandigarh police ਨੂੰ ਇਹ ਸੂਚਨਾ ਜਿਹੜੀ ਕਿ ਦਿੱਤੀ ਗਈ ਹੈਗੀ। ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਫਿਰ ਵੀ ਜਿਹੜਾ ਹੈਗਾ ਉਹਨਾਂ ਵੱਲੋਂ ਪੂਰੇ ਤਰੀਕੇ ਨਾਲ ਜਿਹੜਾ ਹੈਗਾ ਇਹਨੂੰ ਕੋਰਟ ਨੂੰ ਸੀਲ ਕਰਕੇ ਸਰਚ ਜੀ ਕੀਤੀ ਜਾ ਰਹੀ ਹੈ।
ਦਲਜੀਤ, ਜਿਵੇਂ ਛੱਬੀ ਜਨਵਰੀ ਨੇੜੇ ਆ ਰਿਹਾ ਹੈ, ਗਣਤੰਤਰ ਦਿਹਾੜਾ ਨੇੜੇ ਆ ਰਿਹਾ ਹੈ ਤੇ ਉਸ ਸਮੇਂ ਤੇ ਇਸ ਤਰ੍ਹਾਂ ਦੀਆਂ ਗਤੀਵਿਧੀਆਂ ਵੇਖੀਆਂ ਜਾਂਦੀਆਂ ਨੇ ਅਕਸਰ। ਅਸੀਂ ਵੇਖ ਪਾ ਰਹੇ ਕਿ ਕੈਮਰਾ ਪਰਸਨ ਨੂੰ ਇੱਥੇ ਪਿੱਛੇ ਕਰਨ ਦੀ ਕੋਸ਼ਿਸ਼ ਇੱਥੇ ਪੁਲਿਸ ਮੁਲਾਜ਼ਮਾਂ ਵੱਲੋਂ ਕੀਤੀ ਜਾ ਰਹੀ ਹੈ। ਜੀ, ਬਾਹਰ ਨਿਕਲਦੇ ਹੋਏ ਇੱਥੇ ਨਜ਼ਰ ਆ ਰਹੇ ਨੇ।
ਆਮ ਜਿਹੜੀ ਲੋਕਾਂ ਨੂੰ ਵੀ ਅਪੀਲ ਕੀਤੀ ਜਾ ਰਹੀ ਹੈ ਕਿ ਉਹ ਜਿਹੜੀ ਜਗ੍ਹਾ ਜਿਹੜੀ ਹੈਗੀ ਖਾਲੀ ਜਿਹੜੀ ਹੈਗੀ ਕਰ ਦਿੱਤੀ ਜਾਏ।
ਜੀ ਜੀ ਬਿਲਕੁਲ ਦਲਜੀਤ, ਅਸੀਂ ਤਸਵੀਰਾਂ ਵਿੱਚ ਵੇਖ ਪਾ ਰਹੇ ਹਾਂ ਕਿ ਪੁਲਿਸ ਮੁਲਾਜ਼ਮ ਇੱਥੇ ਜੋ ਹੋਰ ਲੋਕ ਖੜੇ ਨੇ ਉਹਨਾਂ ਨੂੰ ਪਿੱਛੇ ਕਰਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਸੁਰੱਖਿਆ ਦੇ ਲਿਹਾਜ਼ ਨਾਲ ਇਹ ਬੇਹੱਦ ਹੀ ਅਹਿਮ ਹੋ ਜਾਂਦਾ ਹੈ। ਜਿਵੇਂ ਤੁਸੀਂ ਇਹ ਵੀ ਦੱਸਿਆ ਕਿ ਇਲਾਕੇ ਨੂੰ ਸੀਲ ਕਰ ਦਿੱਤਾ ਗਿਆ, ਪਰ ਕੁਝ ਲੋਕ ਹਾਲੇ ਵੀ ਇੱਥੇ ਨਜ਼ਰ ਆ ਰਹੇ ਨੇ। ਜੀ
ਬਿਲਕੁਲ, ਲਗਾਤਾਰ ਮੈਂ ਤੁਹਾਨੂੰ ਜਿਵੇਂ ਕਿ ਦੱਸਿਆ ਕਿ ਕੁਛ ਕੋਰਟ ਅਦਾਲਤ ਦਾ ਜਿਹੜਾ ਕੁਛ ਹਿੱਸਾ ਹੈਗਾ, ਉਹਦੇ 'ਚ ਵਕੀਲਾਂ ਦੇ ਜਿਹੜੇ ਚੈਂਬਰ ਨੇ, ਉਹ ਚੈਂਬਰਾਂ ਨੂੰ ਵੀ ਜਿਹੜਾ ਹੈਗਾ ਖਾਲੀ ਕਰਾਇਆ ਜਾ ਰਿਹਾ ਹੈਗਾ। ਇਹਦੇ ਨਾਲ ਨਾਲ ਕੋਰਟ ਕੰਪਲੈਕਸ ਦੇ ਨਾਲ ਨਾਲ ਹੀ ਵੱਡੀ ਪਾਰਕਿੰਗ ਹੈਗੀ ਹੈ, ਪਾਰਕਿੰਗ ਦੇ ਵਿੱਚ ਵੀ ਕੁਛ ਲੋਕ ਜਿਹੜੇ ਖੜ੍ਹੇ ਸੀਗੇ, ਉਹਨਾਂ ਨੂੰ ਵੀ ਜਿਹੜਾ ਹੈਗਾ ਬਾਹਰ ਜਿਹੜਾ ਹੈਗਾ ਕੱਢਿਆ ਜਾ ਰਿਹਾ ਹੈਗਾ ਅਤੇ ਸੀਲ ਕਰਕੇ ਜਿਹੜਾ ਹੈਗਾ ਸਰਚ ਜਿਹੜੀ ਕੀਤੀ ਜਾ ਰਹੀ ਹੈਗੀ। ਨਾਲ ਨਾਲ ਜਿਹੜੇ ਕਿ ਮੈਂ ਤੁਹਾਨੂੰ ਦੱਸਿਆ ਕਿ ਜਿਹੜੇ ਜੱਜ ਸੀਗੇ, ਉਹ ਨਾਲ ਦੀ ਜਿਹੜੀ ਬਿਲਡਿੰਗ ਹੈਗੀ ਉਹਦੇ ਵਿੱਚ ਸੇਫਲੀ ਜਿਹੜੇ ਹੈਗੇ ਜਾ ਚੁੱਕੇ ਨੇ ਅਤੇ ਸਰਚ ਜਿਹੜੀ ਹੈਗੀ ਹਜੇ Chandigarh police ਦਾ ਜਿਵੇਂ ਕਿ ਕਹਿਣਾ ਕਿ ਸਰਚ ਜਿਹੜੀ ਕੀਤੀ ਜਾ ਰਹੀ ਹੈ ਅਤੇ ਕਿਹਦੇ ਵੱਲੋਂ ਇਹ ਕਾਲ ਕੀਤੀ ਗਈ ਹੈ, ਉਹ ਵੀ ਜਿਹੜੀ ਕਿ ਜਾਂਚ ਕੀਤੀ ਜਾ ਰਹੀ ਹੈ। ਕਿਸ ਸ਼ਖਸ ਨੇ ਇਹ ਜਿਹੜੀ ਕਾਲ ਕਰਕੇ ਜਿਹੜੀ ਸੂਚਨਾ ਦਿੱਤੀ ਹੈਗੀ, ਇਹ ਇਹ ਵੀ ਜਾਂਚ ਕੀਤੀ ਜਾ ਰਹੀ ਹੈ। ਹੁਣ ਜਾਂਚ ਤੋਂ ਬਾਅਦ ਹੀ ਸਾਹਮਣੇ ਆਏਗਾ ਕਿ ਇਸ ਕੋਰਟ ਕੰਪਲੈਕਸ ਦੇ ਵਿੱਚ ਜਿਹੜੀ ਇਹ ਸੂਚਨਾ ਫੇਕ ਸੀਗੀ ਜਾਂ ਕੀ ਕੀ ਕਾਰਨ ਸੀਗਾ।
ਦਲਜੀਤ, ਇਹ ਉਹ ਸਮਾਂ ਜਦੋਂ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਅਕਸਰ ਸ਼ਰਾਰਤੀ ਅਨਸਰਾਂ ਵੱਲੋਂ ਵੀ ਕੀਤੀ ਜਾਂਦੀ ਹੈ। ਜਿਵੇਂ ਗਣਤੰਤਰ ਦਿਹਾੜਾ ਨੇੜੇ ਆ ਰਿਹਾ ਤੇ ਇਸ ਨੂੰ ਲੈ ਕੇ ਪੁਲਿਸ ਵੀ ਕੋਈ ਲਾਪਰਵਾਹੀ ਨਹੀਂ ਵਰਤਣਾ ਚਾਹੁੰਦੀ। ਜਿਸ ਤਰ੍ਹਾਂ ਪੰਜਾਬ ਤੋਂ ਕੁਝ ਘਟਨਾਵਾਂ ਸਾਹਮਣੇ ਆ ਰਹੀਆਂ ਨੇ, ਅਪਰਾਧਿਕ ਵਾਰਦਾਤਾਂ ਲਗਾਤਾਰ ਪੰਜਾਬ ਵਿੱਚ ਵਧ ਰਹੀਆਂ ਨੇ, ਉਸ ਨੂੰ ਲੈ ਕੇ ਹੁਣ ਜੋ ਹੈ Chandigarh police ਵੀ ਇੱਥੇ ਸਤਰਕ ਨਜ਼ਰ ਆ ਰਹੀ ਹੈ। ਜੀ
ਬਿਲਕੁਲ, ਦੇਖੋ Chandigarh police ਵੱਲੋਂ ਜਿਹੜਾ ਗਾ ਕਿਉਂਕਿ ਛੱਬੀ ਜਨਵਰੀ ਹੈਗੀ, ਛੱਬੀ ਜਨਵਰੀ ਦੇ ਮੱਦੇਨਜ਼ਰ ਪਹਿਲਾਂ ਹੀ ਸੁਰੱਖਿਆ ਜਿਹੜੀ ਕੜੀ ਕੀਤੀ ਹੋਈ ਸੀਗੀ ਅਤੇ ਕਿਸ ਤਰ੍ਹਾਂ ਦੀ ਸੂਚਨਾ ਮਿਲਣ ਤੋਂ ਬਾਅਦ ਤੁਰੰਤ ਜਿਹੜਾ ਹੈਗਾ ਐਕਸ਼ਨ ਦੇ ਵਿੱਚ ਆਈ ਪੁਲਿਸ ਅਤੇ ਪੁਲਿਸ ਨੇ ਕੋਰਟ ਕੰਪਲੈਕਸ ਜਿਹੜਾ ਹੈਗਾ ਉਹਨੂੰ ਖਾਲੀ ਕਰਵਾਇਆ ਅਤੇ ਨਾਲ ਨਾਲ ਆਮ ਜਨਤਾ ਨੂੰ ਵੀ ਜਿਹੜੀ ਕਿ ਅਪੀਲ ਕੀਤੀ ਹੈ ਕਿ ਕੋਈ ਵੀ ਪਾਰਕਿੰਗ ਜਾਂ ਅਨਆਇਡੈਂਟੀਫਾਈ ਕੋਈ ਗੱਡੀ ਹੈਗੀ, ਉਹਦੀ ਜਿਹੜੀ ਸੂਚਨਾ ਹੈਗੀ ਉਹ ਪੁਲਿਸ ਨੂੰ ਦੇਵੇ ਅਤੇ ਕਈ ਜਿਹੜੇ ਮੁਲਾਜ਼ਮ ਜਿਹੜੇ ਸਾਰੇ ਉਹ ਬਾਹਰ ਆ ਚੁੱਕੇ ਨੇ ਅਤੇ ਵਕੀਲ ਜਿਹੜੇ ਸਾਰੇ ਉਹ ਬਾਹਰ ਆ ਚੁੱਕੇ ਨੇ, ਆਮ ਪਬਲਿਕ ਵੀ ਜਿਹੜੀ ਹੈਗੀ ਉਹ ਬਾਹਰ ਆ ਚੁੱਕੀ ਹੈ। ਤੁਹਾਨੂੰ ਦੱਸ ਦਈਏ ਕਿ ਰੂਟੀਨ ਦੀ ਤਰ੍ਹਾਂ ਜਿਹੜੇ ਕਿ ਅਦਾਲਤ ਦੇ ਵਿੱਚ ਕੇਸ ਜਿਹੜੇ ਚੱਲ ਰਹੇ ਸੀਗੇ, ਤੁਰੰਤ ਜਿਹੜੇ ਬੰਦ ਕਰਕੇ ਕੇਸਾਂ ਨੂੰ ਜਿਹੜਾ ਹੈਗਾ ਅਦਾਲਤ ਨੂੰ ਖਾਲੀ ਜਿਹੜਾ ਹੈਗਾ ਕਰਾਇਆ ਗਿਆ ਹੈਗਾ।
ਦਲਜੀਤ, ਕੀ ਕੋਈ ਇੱਥੇ ਪ੍ਰਸ਼ਾਸਨਿਕ ਅਧਿਕਾਰੀ ਮੌਜੂਦ ਹੈ ਜਿਨ੍ਹਾਂ ਨਾਲ ਤੁਸੀਂ ਗੱਲ ਕਰ ਸਕੋ ਤੇ ਪੂਰੀ ਜਾਣਕਾਰੀ ਇਸ ਬਾਬਤ ਹਾਸਲ ਕਰ ਸਕੋ ਕਿ ਅੰਦਰ ਆਖਰ ਇਸ ਸਮੇਂ ਕਿਸ ਤਰ੍ਹਾਂ ਪ੍ਰੋਸੈਸ ਕਰਕੇ ਕੌਣ-ਕੌਣ ਟੀਮਾਂ ਅੰਦਰ ਪਹੁੰਚੀਆਂ ਹੋਈਆਂ ਨੇ?
ਅ, ਦੇਖੋ, ਅ, ਜਿਹੜੇ ਅ, ਸ- ਪੁਲਿਸ ਦੇ ਜਿਹੜੇ ਸੀਨੀਅਰ ਅਧਿਕਾਰੀ ਮੌਕੇ ਤੇ ਮੌਜੂਦ ਨੇ, ਫਿਲਹਾਲ ਉਹ ਅਜੇ ਕੁਝ ਵੀ ਇਸ ਮਾਮਲੇ ਦੇ ਉੱਪਰ ਕਹਿਣ ਨੂੰ ਤਿਆਰ ਨਹੀਂ, ਕਿਉਂਕਿ ਸਰਚ ਜਿਹੜੀ ਹੈਗੀ ਚੱਲ ਰਹੀ ਹੈਗੀ ਤੇ ਅ, ਜਿਹੜੇ ਅਫਸਰ ਹੈਗੇ ਉਹ ਅ, ਅੰਦਰ ਹੀ ਨੇ। ਫਿਲਹਾਲ ਕੋਈ ਸੀਨੀਅਰ ਅਧਿਕਾਰੀ ਇੱਥੇ ਜਿਹੜਾ ਕੋਈ ਅ, ਜਿਹੜਾ ਹੈਗਾ ਅਜੇ ਨਜ਼ਰ ਅ, ਨਹੀਂ ਆਇਆ। ਫਿਲਹਾਲ ਸਰਚ ਤੋਂ ਬਾਅਦ ਹੀ ਜਿਹੜਾ ਹੈਗਾ ਅ, ਜਿਹੜੀ ਇਹਦੀ ਪੂਰੀ ਜਿਹੜੀ ਕਿ ਜਾਣਕਾਰੀ ਅ, ਅ, ਦਿੱਤੀ ਜਾਏਗੀ।
ਜੀ ਦਲਜੀਤ, ਤੁਸੀਂ ਬਣੇ ਰਹੋ ਸਾਡੇ ਨਾਲ। ਅਸੀਂ ਤਸਵੀਰਾਂ ਲਗਾਤਾਰ ਦਰਸ਼ਕਾਂ ਨਾਲ ਸਾਂਝੀ ਕਰ ਰਹੇ ਹਾਂ ਕਿ ਇਸ ਇਲਾਕੇ ਨੂੰ ਪੂਰਾ ਖਾਲੀ ਕਰਵਾਇਆ ਜਾ ਰਿਹਾ ਪੁਲਿਸ ਮੁਲਾਜ਼ਮਾਂ ਵੱਲੋਂ। ਲਗਾਤਾਰ ਜੋ ਲੋਕ ਉੱਥੇ ਮੌਜੂਦ ਨੇ, ਜੋ ਵਕੀਲ, ਜੱਜ ਉੱਥੇ ਮੌਜੂਦ ਨੇ, ਉਹਨਾਂ ਨੂੰ ਪਿੱਛੇ ਕੀਤਾ ਜਾ ਰਿਹਾ। ਇੱਕ ਪਾਰਟਿਕੂਲਰ ਏਰੀਆ ਤੱਕ ਜੋ ਹੈ ਸੀਲਿੰਗ ਇੱਥੇ ਕਰ ਦਿੱਤੀ ਗਈ ਹੈ ਤੇ ਕਿਸੇ ਨੂੰ ਆਉਣ ਜਾਣ ਦੀ ਇਜਾਜ਼ਤ ਇੱਥੇ ਨਹੀਂ ਦਿੱਤੀ ਜਾ ਰਹੀ। ਅਨਾਉਂਸਮੈਂਟ ਇੱਥੇ ਕੀਤੀ ਜਾ ਰਹੀ ਹੈ, ਦੇਖਿਆ ਜਾ ਸਕਦਾ ਹੈ।
अनआइडेंटिफाइड गाड़ियों के सामने मत खड़े हो, दूरी बनाए गाड़ियों से।
ਸੋ ਤੁਸੀਂ ਸੁਣਿਆ, ਇੱਥੇ ਅਨਾਉਂਸਮੈਂਟ ਕੀਤੀ ਗਈ ਕਿ ਗਾੜੀਆਂ ਤੋਂ ਦੂਰੀ ਬਣਾ ਕੇ ਰੱਖਣ।
कृपया अनआइडेंटिफाइड गाड़ियों के सामने मत खड़े हो, दूरी बनाए गाड़ियों से।
ਸੋ ਇੱਥੇ ਵਾਰਨਿੰਗ ਦਿੱਤੀ ਜਾ ਰਹੀ ਹੈ ਕਿ ਅਨਆਇਡੈਂਟੀਫਾਈਡ ਗੱਡੀਆਂ ਤੋਂ ਦੂਰੀ ਬਣਾ ਕੇ ਰੱਖਣੀ ਹੈ। ਲਗਾਤਾਰ ਇੱਥੇ ਵਾਰਨਿੰਗ ਦਿੱਤੀ ਜਾ ਰਹੀ ਹੈ।
खड़े हो। ये सभी लोग ध्यान दें, कृपया अनआइडेंटिफाइड गाड़ियों के सामने मत खड़े हो, दूरी बनाए गाड़ियों से।
ਸੋ ਛੱਬੀ ਜਨਵਰੀ ਨੂੰ ਲੈ ਕੇ Chandigarh police ਜੋ ਹੈ ਇੱਥੇ ਪੂਰੀ ਤਰ੍ਹਾਂ ਚੌਕਸ ਨਜ਼ਰ ਆ ਰਹੀ ਹੈ। ਸੂਚਨਾ ਮਿਲਣ ਤੋਂ ਬਾਅਦ ਤੋਂ ਹੀ ਪੁਲਿਸ ਵੱਲੋਂ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਤੇ ਇੱਥੇ ਮੌਕੇ ਤੇ ਕੋਰਟ ਵਿੱਚ ਜੋ ਹੈ bomb disposal team, dog squad ਤੇ ਇਸ ਤੋਂ ਇਲਾਵਾ ਜੋ ਰਿਜ਼ਰਵ ਫੋਰਸਿਸ ਨੇ ਉਹ ਵੀ ਇੱਥੇ ਮੌਕੇ ਤੇ ਪਹੁੰਚ ਚੁੱਕੀਆਂ ਨੇ ਤੇ ਪੁਲਿਸ ਮੁਲਾਜ਼ਮ ਵੀ ਇੱਥੇ ਮੌਕੇ ਤੇ ਨਜ਼ਰ ਆ ਰਹੇ ਨੇ। ਸਾਡੇ ਸਹਿਯੋਗੀ ਦਲਜੀਤ ਇਸ ਸਮੇਂ ਮੌਕੇ ਤੇ ਹੀ ਮੌਜੂਦ ਨੇ। PTC News ਦੀ ਜੋ ਟੀਮ ਹੈ ਗਰਾਊਂਡ ਤੇ ਇਸ ਸਮੇਂ ਮੌਜੂਦ ਹੈ। ਦਲਜੀਤ ਪੂਰਾ ਜਾਇਜ਼ਾ ਲੈ ਰਹੇ ਨੇ ਕਿ ਆਖਰ ਕੀ ਇਸ ਸਮੇਂ ਮੌਕੇ ਤੇ ਹੋ ਰਿਹਾ। ਅਸੀਂ ਤਸਵੀਰਾਂ ਵਿੱਚ ਵੇਖ ਪਾ ਰਹੇ ਹਾਂ ਕੁਝ ਹੋਰ ਲੋਕਾਂ ਨੂੰ ਵੀ ਹਾਲੇ ਬਾਹਰ ਕੱਢਿਆ ਜਾ ਰਿਹਾ। ਜੀ ਦਲਜੀਤ, ਓਵਰ ਟੂ you.
ਅ, ਬਿਲਕੁਲ ਤੁਸੀਂ ਦੇਖ ਰਹੇ ਹੋ ਤਸਵੀਰਾਂ ਕਿ ਹੁਣ Chandigarh police ਵੱਲੋਂ ਜਿਹੜਾ ਪਾਰਕਿੰਗ ਵਾਲਾ ਏਰੀਆ ਸੀਗਾ ਉਹਨੂੰ ਵੀ ਅ, ਸੀਲ ਕੀਤਾ ਜਾ ਰਿਹਾ ਹੈਗਾ, ਰੱਸੇ ਨਾਲ ਬੰਨ੍ਹ ਦਿੱਤਾ ਜਾ ਰਿਹਾ ਉਹਨੂੰ ਵੀ, ਤੇ ਜਿਹੜੇ ਹੋਰ ਵੀ ਅੰਦਰ ਜਿਹੜੇ ਲੋਕ ਸੀਗੇ, ਇੱਕ ਦੁੱਕਾ ਬਚੇ ਸੀਗੇ, ਉਹਨਾਂ ਨੂੰ ਜਿਹੜਾ ਹੈਗਾ ਬਾਹਰ ਅ, ਅ, ਕੱਢਿਆ ਗਿਆ ਹੈ। ਤੇ ਅ, ਇਹ ਵੀ ਅਨਾਉਂਸਮੈਂਟ ਕੀਤੀ ਜਾ ਰਹੀ ਹੈ ਕਿ ਅਨਆਇਡੈਂਟੀਫਾਈ ਜਿਹੜੀ ਗੱਡੀ ਹੈਗੀ ਉਹਦੇ ਨਜ਼ਦੀਕ ਨਾ ਕੋਈ ਜਾਣ। ਇਸ ਤਰ੍ਹਾਂ ਦੀ ਜਿਹੜੀ ਅਨਾਉਂਸਮੈਂਟ ਵੀ ਜਿਹੜੀ ਕਿ ਪੁਲਿਸ ਵੱਲੋਂ ਜਿਹੜੀ ਕਿ ਅ, ਅ, ਕੀਤੀ ਜਾ ਰਹੀ ਹੈ। ਆਮ ਜਨਤਾ ਨੂੰ ਜਿਹੜਾ ਹੈਗਾ ਕੋਰਟ ਕੰਪਲੈਕਸ ਤੋਂ ਦੂਰ ਰਹਿਣ ਦੀ ਜਿਹੜੀ ਕਿ ਹਦਾਇਤ ਜਿਹੜੀ ਕਿ ਅ, ਦਿੱਤੀ ਜਾ ਰਹੀ ਹੈ। ਹਜੇ ਵੀ ਕੁਝ ਲੋਕ ਜਿਹੜੇ ਅੰਦਰ ਮੌਜੂਦ ਨੇ, ਉਹਨਾਂ ਨੂੰ ਜਿਹੜਾ ਹੈਗਾ ਬਾਹਰ ਅ, ਜਿਹੜਾ ਹੈਗਾ ਅ, ਕੱਢਿਆ ਜਾ ਰਿਹਾ ਹੈਗਾ ਤੇ ਪੁਲਿਸ ਫਿਰ ਅ, ਹੁਣ ਜਿਹੜੇ ਅ, ਕੋਰਟ ਕੰਪਲੈਕਸ ਤੋਂ ਥੋੜ੍ਹੀ ਸੌ ਮੀਟਰ ਦੀ ਦੂਰੀ ਦੇ ਉੱਪਰ ਜਿਹੜਾ ਹੈਗਾ ਹੁਣ ਪਬਲਿਕ ਨੂੰ ਜਿਹੜੀ ਕਿ ਅ, ਕਰਨ ਜਾ ਰਹੀ ਹੈਗੀ। ਅ, ਸੂਚਨਾ ਮਿਲਣ ਤੋਂ ਬਾਅਦ ਜਿਹੜਾ ਹੈਗਾ ਤੁਰੰਤ ਇੱਕ ਘੰਟਾ ਤੋਂ ਤੋਂ ਜ਼ਿਆਦਾ ਹੋ ਚੁੱਕਿਆ ਹੈਗਾ। ਅ, ਲੋਕ ਹਜੇ ਵੀ ਜਿਹੜੇ ਕਿ ਅ, ਜਿਹੜੇ ਕਿ ਬਾਹਰ ਅ, ਨਿਕਲਦੇ ਹੋਏ ਜਿਹੜੇ ਕਿ ਅ, ਨਜ਼ਰ ਆ ਰਹੇ ਨੇ। ਆਪਾਂ ਜਿਹੜੇ ਇੱਥੋਂ ਦੇ ਐਸ ਐਚ ਓ ਉਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਕੀ ਕਿਸ ਤਰ੍ਹਾਂ ਦੀ ਅ, ਪੁਲਿਸ ਸਾਹਿਬ, ਕੀ ਸੂਚਨਾ ਮਿਲੀ ਸੀਗੀ ਜੀ?
ਅ- ਸਾਨੂੰ ਕੰਮ ਕਰ ਲੈਣ ਦਿਓ ਯਾਰ, ਤੁਸੀਂ ਕਰ ਲਓ ਪਲੀਜ਼, ਪਲੀਜ਼।
ਕੀ ਸੂਚਨਾ ਮਿਲੀ ਸੀ ਦੱਸ।
Sir, mock drill ਚੱਲ ਰਹੀ।
आप लोग पीछे जाएंगे ਕਾਈਂਡਲੀ।
ਬਿਲਕੁਲ, ਹਜੇ ਜਿਹੜਾ ਗਾ ਪੁਲਿਸ ਵੱਲੋਂ ਜਿਹੜਾ ਗਾ ਕੰਮ ਜਿਹੜਾ ਗਾ ਕੀਤਾ ਜਾ ਰਿਹਾ ਹੈਗਾ। ਹਜੇ ਉਹ ਕਹਿੰਦੇ ਵੀ ਅਸੀਂ ਕੰਮ ਕਰਨਾ, ਲੇਕਿਨ ਤੁਹਾਨੂੰ ਦੱਸ ਦਈਏ ਕਿ ਪੁਲਿਸ ਦੇ ਸੂਤਰਾਂ ਤੋਂ ਇਹੀ ਪਤਾ ਲੱਗਿਆ ਕਿ ਇਹ ਜਿਹੜਾ ਕਿ ਕੋਈ ਮੌਕ ਡਰਿਲ ਨਹੀਂ ਹੈਗੀ ਤੇ ਇੱਥੇ ਹਰਿਆਣਾ ਕੰਟਰੋਲ ਰੂਮ ਨੂੰ ਜਿਹੜੇ ਕਿ ਬੰਬ ਦੀ ਜਿਹੜੀ ਸੂਚਨਾ ਮਿਲੀ ਸੀਗੀ ਤੇ ਉਹ ਤੋਂ ਬਾਅਦ ਜਿਹੜਾ ਗਾ ਤੁਰੰਤ ਜਿਹੜੀ ਕਿ ਪੁਲਿਸ ਆ ਕੇ ਉਹਨਾਂ ਨੇ ਐਕਸ਼ਨ ਲੈ ਕੇ ਜਿਹੜਾ ਕੋਰਟ ਕੰਪਲੈਕਸ ਜਿਹੜਾ ਖਾਲੀ ਕਰਾਇਆ ਗਿਆ। ਵਕੀਲ ਭਾਈਚਾਰਾ ਵੀ ਜਿਹੜਾ ਹੈਗਾ ਬਾਹਰ ਕੱਢਿਆ, ਉਹਨਾਂ ਨਾਲ ਵੀ ਆਪਾਂ ਗੱਲ ਕਰਦੇ ਹਾਂ। ਇਹ ਦੱਸੋ, ਇੱਕ ਘੰਟੇ ਤੋਂ ਜ਼ਿਆਦਾ ਹੋ ਗਿਆ। ਪਹਿਲਾਂ ਲੋਕਾਂ ਨੂੰ ਇਹ ਸੀਗਾ ਕਿ ਇਹ ਮੌਕ ਡਰਿਲ ਹੈਗੀ, ਪਰ ਇਹ ਮੌਕ ਡਰਿਲ ਨਹੀਂ ਕਿ ਕੰਟਰੋਲ
ਨਹੀਂ, ਮੌਕ ਡਰਿਲ ਨਹੀਂ ਹੈ, ਐਕਚੁਅਲ ਇਹਦੇ ਬਾਅਦ ਐਕਚੁਅਲ ਕਾਲ ਆਈ ਹੈ, ਥ੍ਰੈਟ ਕਾਲ ਆਈ ਹੈ, ਤਾਂ ਹੀ ਇਹ ਇੰਨਾ ਵੱਡਾ ਹੋ ਰਿਹਾ ਅੱਜ। ਤੇ ਡਿਸਟ੍ਰਿਕਟ ਕੋਰਟ ਤਰਤਾਲੀ 'ਚ ਪਹਿਲੀ ਵਾਰ ਹੋਇਆ ਹੈ। ਪਹਿਲੇ ਸਤਾਰਾਂ ਸੁਣਿਆ ਸੀ, ਅੱਜ ਕੱਲ੍ਹ ਕਦੀ ਨਹੀਂ ਸੀਗਾ। ਆਹ ਸਿਸਟਮ ਅੱਜ ਬੜਾ ਅਜੀਬ ਜਿਹਾ ਲੱਗਿਆ, ਜਿਹਨੇ ਵੀ ਕੀਤਾ ਗਲਤ ਹੈ। ਜੁਡੀਸ਼ਰੀ ਵਾਸਤੇ ਸਿਕਿਉਰਿਟੀ ਚੈੱਕ ਪ੍ਰੋਪਰ ਹੋਣੀ ਚਾਹੀਦੀ ਹੈ ਅੱਗੇ ਵਾਸਤੇ ਵੀ।
ਇਹ ਲੱਗਦਾ ਕਿ ਕਿਸੇ ਦੀ ਸ਼ਰਾਰਤ ਵੀ ਹੋ ਸਕਦੀ ਹੈ, ਕਿਉਂਕਿ ਛੱਬੀ ਜਨਵਰੀ ਵੀ ਹੈਗੀ।
ਹਾਂ, ਹੋ ਸਕਦੀ ਹੈ ਛੱਬੀ ਜਨਵਰੀ, ਬਿਲਕੁਲ ਪਰਸੋਂ ਛੱਬੀ ਜਨਵਰੀ ਹੈ, ਅ, ਕਿਸੇ ਦੀ ਫੇਕ ਕਾਲ ਵੀ ਹੋ ਸਕਦੀ ਹੈ, ਪਰ ਲੇਕਿਨ ਸਿਕਿਉਰਿਟੀ ਪਰਪਸ ਵਾਸਤੇ ਪੁਲਿਸ ਜੋ ਕਰ ਰਹੀ ਹੈ ਉਹ ਠੀਕ ਕਰ ਰਹੀ ਹੈ।
ਪਰ ਪਹਿਲਾਂ ਇੱਕਦਮ ਮਾਹੌਲ ਜਿਹੜਾ ਸੀਗਾ ਆਇਆ ਸੀ ਵੀ ਮੌਕ ਡਰਿਲ ਹੈ ਜੀ, ਮੌਕ ਡਰਿਲ ਹੈ, ਪਰ ਇਹ ਮੌਕ ਡਰਿਲ ਨਹੀਂ, ਹਰਿਆਣਾ ਕੰਟਰੋਲ ਰੂਮ ਦੇ ਉੱਪਰ ਜਿਹੜੀ ਕਿ ਸੂਚਨਾ ਇਹਦੀ ਮਿਲੀ ਹੈਗੀ।
ਸਾਡੇ ਸਾਰੇ ਵਕੀਲਾਂ ਨੂੰ ਇਹੀ ਸੀਗਾ ਮੌਕ ਡਰਿਲ ਹੈ, ਪਰ ਇਹ ਮੌਕ ਡਰਿਲ ਨਹੀਂ ਹੈ, ਐਕਚੁਅਲ ਥ੍ਰੈਟ ਹੈ।
ਬਿਲਕੁਲ ਜੀ, ਕਿਸ ਤਰ੍ਹਾਂ ਦਾ ਸਹਿਯੋਗ ਕੀਤਾ ਜਾ ਰਿਹਾ ਵਕੀਲ ਭਾਈਚਾਰੇ ਵੱਲੋਂ? ਕਿਉਂਕਿ
ਭਾਈ ਸਾਹਿਬ ਸਾਰੇ ਬਾਹਰ ਆ ਗਏ, ਸਾਰਾ ਵਕੀਲ ਸਾਹਿਬ ਸਟਾਫ, ਸਾਰਾ ਸਟਾਫ ਬਾਹਰ ਹੈ। ਪੁਲਿਸ ਬੜੀ ਚੰਗੀ ਤਰ੍ਹਾਂ ਚੈਕਿੰਗ ਕਰ ਰਹੀ ਹੈ ਬਾਹਰ ਨੂੰ। ਸਾਰੀ ਕੰਪਲੈਕਸ ਪੁਲਿਸ ਨੇ ਖਾਲੀ ਕਰਾ ਚੁੱਕਿਆ ਹੈ ਤੇ ਸਾਰੀ ਬਿਲਡਿੰਗ ਦੀ ਕੰਪੀਟੀਸ਼ਨ ਹੋ ਰਿਹਾ ਹੈ। ਬਾਹਰ ਆਪਣੇ ਬਾਹਰ ਸਪੋਰਟ ਕਰ ਰਹੀ ਹੈ ਉਹਨਾਂ ਨੂੰ। ਸਾਰੇ ਜਿੰਨੇ ਵੀ ਐਡਵੋਕੇਟ ਨੇ, ਸਾਰੇ ਸਟਾਫ ਸਾਰਾ ਬਾਹਰ ਆ ਚੁੱਕਿਆ ਤੇ ਪੁਲਿਸ ਆਪਣੀ ਡਿਊਟੀ ਨਿਭਾ ਰਹੀ ਹੈ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਕਿ ਆਮ ਜਿਹੜੇ ਲੋਕ ਹੈਗੇ ਉਹ ਵੀ ਸਾਰੇ ਜਿਹੜੇ ਬਾਹਰ ਆ ਚੁੱਕੇ ਨੇ ਤੇ ਆਪ ਆਮ ਜਨਤਾ ਨੂੰ ਵੀ ਜਿਹੜੀ ਕਿ ਸਹਿਯੋਗ ਦੀ ਅਪੀਲ ਜਿਹੜੀ ਕਿ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ ਕਿ ਸਹਿਯੋਗ ਜਿਹੜਾ ਗਾ ਕੀਤਾ ਜਾਏ। ਜਿਵੇਂ ਕਿ ਤੁਹਾਨੂੰ ਦੱਸਿਆ ਕਿ ਕਿ ਇਹ ਕੋਈ ਮੌਕ ਡਰਿਲ ਨਹੀਂ ਹੈ ਤੇ ਲਗਾਤਾਰ ਪੁਲਿਸ ਵੱਲੋਂ ਜਿਹੜਾ ਹੈਗਾ ਇਹ ਅੰਦਰ ਜਿਹੜੀ ਕਿ ਸਰਚ ਕੀਤੀ ਜਾ ਰਹੀ ਹੈ ਤੇ ਤੇ ਪੂਰੇ ਜਿਹੜੇ ਬੰਬ ਵਿਰੋਧਕ ਦਸਤਾ ਜਿਹੜਾ ਗਾ ਉਹ ਵੀ ਜਿਹੜਾ ਗਾ ਅੰਦਰ ਜਿਹੜਾ ਗਾ ਸਰਚ ਕਰ ਰਿਹਾ ਹੈਗਾ। ਪਾਰਕਿੰਗ ਵਾਲਾ ਏਰੀਆ ਜਿਹੜਾ, ਖਾਸ ਕਰਕੇ ਪਾਰਕਿੰਗ ਏਰੀਆ, ਉਹਦੇ ਵਿੱਚ ਵੀ ਜਿਹੜਾ ਗਾ ਬਾਰ-ਬਾਰ ਮੈਂ ਤੁਹਾਨੂੰ ਦੱਸਾਂ ਕਿ ਇਹੀ ਅਪੀਲ ਕੀਤੀ ਜਾ ਰਹੀ ਹੈ ਕਿ ਜਿਹੜੀ ਅਨਆਇਡੈਂਟੀਫਾਈ ਗੱਡੀ ਹੈ ਉਹ ਤੋਂ ਦੂਰ ਰਹੋ।
ਜੀ ਬਿਲਕੁਲ ਦਲਜੀਤ, ਅਕਸਰ ਵੇਖਿਆ ਜਾਂਦਾ ਹੈ ਕਿ ਛੱਬੀ ਜਨਵਰੀ ਤੋਂ ਪਹਿਲਾਂ ਇਸ ਤਰ੍ਹਾਂ ਮੌਕ ਡਰਿਲਸ ਸਰਕਾਰੀ ਇਮਾਰਤਾਂ ਵਿੱਚ ਕੀਤੀ ਜਾਂਦੀ ਹੈ ਤਾਂ ਜੋ ਬਚਾਅ ਹੋ ਸਕੇ ਜੇਕਰ ਇਸ ਤਰ੍ਹਾਂ ਦੀ ਕੋਈ ਘਟਨਾ ਵਾਪਰਨ ਦੇ ਅੱਗੇ ਆਉਣ ਵਾਲੇ ਸਮੇਂ ਵਿੱਚ ਆਸਾਰ ਬਣਦੇ ਨੇ। ਪਰ ਇੱਥੇ ਜੋ ਹੈ ਪਹਿਲਾਂ ਇਹ ਲੱਗ ਰਿਹਾ ਸੀ ਕਿ ਮੌਕ ਡਰਿਲ ਕੀਤੀ ਜਾ ਰਹੀ ਹੈ, ਜਿਵੇਂ ਬਿਆਨ ਵੀ ਕੁਝ ਲੋਕਾਂ ਦੇ ਸਾਹਮਣੇ ਆਏ ਨੇ, ਜਿਵੇਂ ਪੁਲਿਸ ਦਾ ਵੀ ਇਸ ਸਮੇਂ ਪੁਲਿਸ ਅਧਿਕਾਰੀ ਵੀ ਕੁਝ ਬੋਲਣ ਤੋਂ ਇਨਕਾਰ ਕਰਦੇ ਹੋਏ ਨਜ਼ਰ ਆਏ, ਕੈਮਰਾ ਸਾਹਮਣੇ ਕੁਝ ਵੀ ਨਹੀਂ ਬੋਲ ਰਹੇ। ਤੇ ਜਿਸ ਤਰ੍ਹਾਂ ਇੱਥੇ ਲੋਕਾਂ ਨੂੰ ਪਿੱਛੇ ਕੀਤਾ ਜਾ ਰਿਹਾ ਹੈ, ਲਗਾਤਾਰ ਪੁਲਿਸ ਮੁਲਾਜ਼ਮ ਆਪਣੀ ਡਿਊਟੀ ਨਿਭਾ ਰਹੇ ਨੇ, ਚੌਕਸ ਇੱਥੇ ਪੁਲਿਸ ਨਜ਼ਰ ਆ ਰਹੀ ਹੈ ਤੇ ਨੇੜੇ ਤੇੜੇ ਕਿਸੇ ਨੂੰ ਵੀ ਖੜੇ ਹੋਣ ਦੀ ਇਜਾਜ਼ਤ ਨਹੀਂ ਦਿੱਤੀ ਜਾ ਰਹੀ। ਤੇ ਲਗਾਤਾਰ ਜਿਸ ਤਰ੍ਹਾਂ ਦੇ ਬਿਆਨ ਵੀ ਸਾਹਮਣੇ ਕਿ ਇਹ ਮੌਕ ਡਰਿਲ ਨਹੀਂ ਹੈ, ਬੰਬ ਮਿਲਣ ਦੀ ਜੋ ਹੈ ਸੂਚਨਾ ਆਈ ਹੈ, ਥ੍ਰੈਟ ਕਾਲ ਆਈ ਹੈ, ਉਸ ਤੋਂ ਬਾਅਦ ਤੋਂ ਹੀ ਜੋ ਹੈ ਇਹ ਹੈ ਇਸ ਤਰ੍ਹਾਂ ਦਾ ਮਾਹੌਲ ਨਜ਼ਰ ਆ ਰਿਹਾ। ਦਲਜੀਤ, ਇਸ ਸਮੇਂ ਦੀਆਂ ਤਸਵੀਰਾਂ ਜੀ।
ਨਾ ਨਾ ਅ, ਬਿਲਕੁਲ ਤਸਵੀਰਾਂ ਤੁਸੀਂ ਦੇਖ ਰਹੇ ਹੋ, ਸਾਰੇ ਅ, ਜਿਹੜੇ ਕਿ ਬਾਹਰ ਅ, ਵਕੀਲ ਭਾਈਚਾਰਾ ਸਾਰਾ ਬਾਹਰ ਖੜਿਆ। ਤੁਹਾਨੂੰ ਦੱਸ ਦਈਏ, ਇਹ ਵੀ ਸੂਤਰਾਂ ਤੋਂ ਪਤਾ ਲੱਗਾ ਕਿ ਕਾਲ ਦੇ ਨਾਲ ਨਾਲ ਕੋਈ ਥ੍ਰੈਟ ਜਿਹੜਾ ਲੈਟਰ ਵੀ ਜਿਹੜਾ ਹੈਗਾ Chandigarh police ਨੂੰ ਆਇਆ, ਹਜੇ ਕਿ ਇਹਦੀ ਕੋਈ ਪੁਸ਼ਟੀ ਹਜੇ ਕਿਸੇ ਨੇ ਅ, ਨਹੀਂ ਕੀਤੀ ਹੈਗੀ ਅ, ਤੇ ਇਹ ਹਜੇ ਅ, ਜਾਂਚ ਕਰ ਰਹੀ ਹੈ ਪੁਲਿਸ ਵੀ ਕਾਲ ਕਰਨ ਵਾਲਾ ਸ਼ਖਸ ਕਿਹੜਾ ਸੀਗਾ। ਤੇ ਇਹ ਵੀ ਅ, ਆਇਆ ਕਿ ਕੋਈ ਅ, Chandigarh police ਨੂੰ ਕੋਈ ਥ੍ਰੈਟ ਲੈਟਰ ਵੀ ਜਿਹੜਾ ਹੈਗਾ ਅ, ਪੁਲਿਸ ਨੂੰ ਜਿਹੜਾ ਹੈਗਾ ਅ, ਮਿਲਿਆ ਹੈਗਾ। ਫਿਲਹਾਲ ਪੁਲਿਸ ਵੱਲੋਂ ਲਗਾਤਾਰ ਕੋਰਟ ਕੰਪਲੈਕਸ ਦੇ ਵਿੱਚ ਜਿਹੜੀ ਹੈਗੀ ਸਰਚ ਕੀਤੀ ਜਾ ਰਹੀ ਹੈ ਤੇ ਆਸ-ਪਾਸ ਦਾ ਏਰੀਆ ਜਿਹੜਾ ਹੈਗਾ ਉਹਨੂੰ ਅ, ਸੀਲ ਜਿਹੜਾ ਹੈਗਾ ਅ, ਪੁਲਿਸ ਵੱਲੋਂ ਜਿਹੜਾ ਹੈਗਾ ਅ, ਅ, ਕੀਤਾ ਗਿਆ ਤੇ ਆਮ ਜਨਤਾ ਨੂੰ ਜਿਹੜਾ ਹੈਗਾ ਦੂਰ ਜਿਹੜਾ ਕੀਤਾ ਜਾ ਰਿਹਾ ਤੇ ਲੋਕਾਂ ਨੂੰ ਇਹ ਵੀ ਅਪੀਲ ਕੀਤੀ ਜਾ ਰਹੀ ਹੈ ਕਿ ਅ, ਕਿ ਉਹ ਅਨ ਅਨਆਇਡੈਂਟੀਫਾਈ ਜਿਹੜੀਆਂ ਗੱਡੀਆਂ ਨੇ ਉਹ ਤੋਂ ਜਿਹੜਾ ਹੈਗਾ ਅ, ਦੂਰ ਰਹਿਣ। ਸੋ ਅ, ਅ, ਲਗਾਤਾਰ ਜਿਹੜੀ ਕਿ ਸਰਚ ਇੱਥੇ ਅ, ਹਾਈ ਕੋਰਟ ਦੇ ਵਿੱਚ ਜਿਹੜੀ ਕਿ ਅ, ਚੱਲ ਰਹੀ ਹੈ। ਜਿਵੇਂ ਕਿ ਵਕੀਲ ਜਿਹੜੇ ਭਾਈਚਾਰੇ ਉਹਨਾਂ ਦਾ ਇਹੀ ਕਹਿਣਾ ਸੀਗਾ ਵੀ ਪਹਿਲੀ ਵਾਰ ਇਸ ਤਰ੍ਹਾਂ ਦਾ ਜਿਹੜਾ ਹੈਗਾ ਅ, ਮਾਹੌਲ ਜਿਹੜਾ ਹੈਗਾ ਚੰਡੀਗੜ੍ਹ ਦੇ ਕੋਰਟ ਦੇ ਵਿੱਚ ਦੇਖਣ ਨੂੰ ਮਿਲਿਆ ਗਾ। ਇਸ ਤਰ੍ਹਾਂ ਦੀ ਜਿਹੜੀ ਥ੍ਰੈਟ ਕਾਲ ਆਈ ਤੇ ਇਸ ਤਰ੍ਹਾਂ ਜਿਹੜਾ ਕੋਰਟ ਨੂੰ ਕੰਪਲੈਕਸ ਨੂੰ ਜਿਹੜਾ ਪੂਰੀ ਤਰੀਕੇ ਦੇ ਨਾਲ ਜਿਹੜਾ ਹੈਗਾ ਖਾਲੀ ਕਰਾਇਆ ਗਿਆ। ਹਾਲਾਂਕਿ ਕੋਈ ਇਹ ਮੌਕ ਡਰਿਲ ਨਹੀਂ ਹੈਗੀ, ਅ, ਇੱਕ ਰੀਅਲੀ ਇੱਕ ਕਾਲ ਆਈ। ਹੁਣ ਕਾਲ ਦੇ ਵਿੱਚ ਅ, ਕੌਣ ਸ਼ਖਸ ਸੀਗਾ, ਕਿਹਨੇ ਇਹ ਕਾਲ ਕੀਤੀ, ਇਹਦੀ ਜਿਹੜੀ ਕਿ ਪੁਲਿਸ ਜਿਹੜੀ ਕਿ ਅ, ਜਾਂਚ ਕ- ਕਰ ਰਹੀ ਹੈ।
ਮੌਕ ਡਰਿਲ ਅਕਸਰ ਕੀਤੀ ਜਾਂਦੀ ਹੈ ਇਸ ਸਮੇਂ ਤੇ, ਇਸ ਲਈ ਪੂਰੀ ਸਿਚੁਏਸ਼ਨ ਉਸੇ ਤਰ੍ਹਾਂ ਦੀ ਪੈਦਾ ਕੀਤੀ ਜਾਂਦੀ ਹੈ ਜਿਵੇਂ ਕੋਈ ਅਸਲ ਵਿੱਚ ਇਸ ਤਰ੍ਹਾਂ ਦੀ ਘਟਨਾ ਜਦੋਂ ਵਾਪਰਦੀ ਹੈ, ਜਦੋਂ Bomb ਮਿਲਣ ਦੀ ਸੂਚਨਾ ਮਿਲਦੀ ਹੈ ਤਾਂ ਕਿਸ ਤਰ੍ਹਾਂ ਐਕਟਿਵ ਹੁੰਦੇ ਨੇ। ਡੌਗ ਸਕੁਐਡ ਦੀ ਟੀਮ ਹੋ ਗਈ ਜਾਂ ਇਸ ਤੋਂ ਇਲਾਵਾ Bomb ਡਿਸਪੋਜ਼ਲ ਦੀ ਟੀਮ ਹੋ ਗਈ ਜਾਂ ਫਿਰ ਰਿਜ਼ਰਵ ਫੋਰਸਸ ਹੁੰਦੇ ਨੇ, ਕਿਸ ਤਰ੍ਹਾਂ ਐਕਟਿਵ ਹੁੰਦੇ ਨੇ। ਪਰ ਇੱਥੇ ਜੋ ਹੈ ਥ੍ਰੈਟ ਕਾਲ ਵਾਕਈ ਆਈ ਹੈ, ਜਿਸ ਤੋਂ ਬਾਅਦ ਇਸ ਤਰ੍ਹਾਂ ਦਾ ਮਾਹੌਲ ਇੱਥੇ ਨਜ਼ਰ ਆ ਰਿਹਾ ਹੈ। ਵੱਡੀ ਗਿਣਤੀ ਵਿੱਚ ਲੋਕ, ਕਿਉਂਕਿ ਅੱਜ ਵਰਕਿੰਗ ਡੇ ਹੈ, ਉਹ ਵੀ ਕੋਰਟ ਵਿੱਚ ਪਹੁੰਚੇ ਹੋਏ ਸਨ, ਜਿਨ੍ਹਾਂ ਨੂੰ ਬਾਹਰ ਕੱਢਿਆ ਗਿਆ। ਕੋਰਟ ਕੰਪਲੈਕਸ ਨੂੰ ਪੂਰੀ ਤਰ੍ਹਾਂ ਇੱਥੇ ਖਾਲੀ ਕਰਵਾ ਦਿੱਤਾ ਗਿਆ ਤੇ ਉੱਥੇ ਹੀ PTC News ਦੀ ਜੋ ਟੀਮ ਹੈ ਗਰਾਊਂਡ ਤੇ ਇਸ ਸਮੇਂ ਮੌਜੂਦ ਹੈ। ਦਲਜੀਤ ਸਾਡੇ ਸਹਿਯੋਗੀ ਲਗਾਤਾਰ ਜੁੜੇ ਹੋਏ ਨੇ। ਦਲਜੀਤ, ਇੱਥੇ ਜੋ ਮੌਜੂਦ ਲੋਕ ਨੇ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰੋ ਕਿ ਜੋ ਅੰਦਰ ਤੋਂ ਬਾਹਰ ਆਏ ਨੇ, ਅੰਦਰ ਕਿਸ ਤਰ੍ਹਾਂ ਦਾ ਮਾਹੌਲ ਉਹਨਾਂ ਨੂੰ ਨਜ਼ਰ ਆਇਆ?
ਅ, ਬਿਲਕੁਲ ਜੀ, ਜਿਵੇਂ ਕਿ ਅਸੀਂ ਜਿਹੜੇ ਅ, ਵਕੀਲ ਸੀਗੇ ਉਹਨਾਂ ਨਾਲ ਵੀ ਜਿਹੜੀ ਗੱਲਬਾਤ ਕੀਤੀ, ਉਹਨਾਂ ਨੇ ਦੱਸਿਆ ਕਿ ਇੱਕਦਮ ਜਿਹੜਾ ਜਦੋਂ ਸੂਚਨਾ ਮਿਲੀ ਹੈ ਉਹ ਤੋਂ ਬਾਅਦ ਅ, ਪੁਲਿਸ ਦੀ ਅਪੀਲ ਤੋਂ ਬਾਅਦ ਉਹ ਬਾਹਰ ਆਏ ਨੇ। ਕੁਝ ਲੋਕ ਵੀ ਜਿਹੜੇ ਹੈਗੇ ਆਪਣੇ ਆਪਣੇ ਕੇਸਾਂ ਦੇ ਵਿੱਚ ਇਹ ਇੱਥੇ ਆਏ ਹੋਏ ਸੀ। ਆਪਾਂ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਤੁਸੀਂ ਕਿੱਥੋਂ ਆਏ, ਕੋਈ ਕੇਸ ਦੇ ਵਿੱਚ ਆਏ ਸੀਗੇ ਜੀ?
ਨਹੀਂ ਜੀ, ਅਸੀਂ ਸਟਾਫ ਹੈ ਸਟਾਫ, ਹਾਂਜੀ।
ਸਟਾਫ ਦੇ ਸਟਾਫ ਦੇ ਜੀ।
ਹਾਂਜੀ।
ਤੁਹਾਨੂੰ ਕਦੋਂ ਪਤਾ ਲੱਗਿਆ ਵੀ ਅੰਦਰ Bomb, ਕਿਸ ਤਰੀਕੇ, ਕੋਈ ਹਫੜਾ ਦਫੜੀ ਵਾਲਾ ਮਾਹੌਲ ਤਾਂ ਨਹੀਂ ਹੋਇਆ ਜੀ?
ਹੁਣੀ ਬਾਰਾਂ ਵਜੇ, ਹੁਣੀ ਬਾਰਾਂ ਵਜੇ।
ਅੱਛਾ, ਕੋਈ ਹਫੜਾ ਦਫੜੀ ਵਾਲਾ ਮਾਹੌਲ ਤਾਂ ਨਹੀਂ ਹੋਇਆ ਜੀ?
हाँ, नहीं, इतना कोई खास नहीं हुआ, नॉर्मल।
ਬਿਲਕੁਲ, ਸਟਾਫ ਦੇ ਜਿਹੜੇ ਜ਼ਿਆਦਾਤਰ ਜਿਹੜੇ ਹੁਣ ਜਿਹੜੇ ਸਟਾਫ ਦੇ ਮੈਂਬਰ ਹੈਗੇ ਉਹ ਕੋਰਟ ਕੰਪਲੈਕਸ ਦੇ ਜਿਹੜੇ ਬਾਹਰ ਖੜੇ ਨੇ ਤੇ ਅ, ਤੇ ਅੰਦਰ ਇੱਕ ਵਾਰੀ ਫੇਰ ਮੈਂ ਤਸਵੀਰਾਂ ਦਿਖਾਉਣਾ ਚਾਹਾਂਗਾ ਕਿ ਅੰਦਰ ਕੋਰਟ ਕੰਪਲੈਕਸ ਦੇ ਅੰਦਰ ਜਿਹੜੀ ਹੈਗੀ ਸਰਚ ਜਿਹੜੀ ਹੈਗੀ ਲਗਾਤਾਰ ਅ, ਪੁਲਿਸ ਵੱਲੋਂ ਜਿਹੜੀ ਕੀਤੀ ਜਾ ਰਹੀ ਹੈਗੀ।
ਜੀ ਜੀ ਦਲਜੀਤ, ਤੁਸੀਂ ਬਣੇ ਰਹੋ ਸਾਡੇ ਨਾਲ। ਸੋ Bomb ਹੋਣ ਦੀ ਖਬਰ ਸਾਹਮਣੇ ਆਈ ਹੈ, ਜਿਸ ਤੋਂ ਬਾਅਦ ਵੀ ਜੋ ਹੈ ਪੁਲਿਸ ਫੋਰਸ ਤਾਇਨਾਤ ਕੀਤਾ ਗਿਆ ਹੈ। ਪੁਲਿਸ ਚੌਕਸ ਇੱਥੇ ਨਜ਼ਰ ਆ ਰਹੀ ਹੈ। Bomb ਡਿਸਪੋਜ਼ਲ ਦੀ ਜੋ ਟੀਮ ਹੈ ਉਹ ਫਿਲਹਾਲ ਅੰਦਰ ਮੌਜੂਦ ਹੈ ਤੇ ਇਸ ਤੋਂ ਇਲਾਵਾ ਰਿਜ਼ਰਵ ਫੋਰਸ ਦੀ ਟੀਮ ਵੀ ਮੌਕੇ ਤੇ ਮੌਜੂਦ ਹੈ ਤੇ ਜਾਂਚ ਕੀਤੀ ਜਾ ਰਹੀ ਹੈ। ਪੁਲਿਸ ਵੱਲੋਂ ਬਕਾਇਦਾ ਅਨਾਉਂਸਮੈਂਟ ਕਰਕੇ ਇੱਥੇ ਲੋਕਾਂ ਨੂੰ ਦੂਰ ਰਹਿਣ ਦੀ ਹਦਾਇਤ ਦਿੱਤੀ ਜਾ ਰਹੀ ਹੈ।
ये सभी लोग ध्यान दें, कृपया अनआइडेंटिफाइड गाड़ियों के सामने मत खड़े हो, दूरी बनाए गाड़ियों से।